ਅੱਜ ਅਸੀਂ ਇਤਿਹਾਸ ਜਾਣਾਂਗੇ ਸਿੱਖ ਧਰਮ ਵਿੱਚ ਪਹਿਲੀ ਸ਼ਹੀਦ ਬੀਬੀ ਜੀ ਦਾ, ਜਿਨ੍ਹਾਂ ਨੇ ਆਪ ਤਾਂ ਜੰਗ ਲੜੀ ਹੀ ਸੀ, ਉਹਨਾਂ ਦੇ ਪਰਿਵਾਰ ਨੇ ਵੀ ਮੁਗਲਾਂ ਦੇ ਗਾਟੇ ਲਾਹ ਲਾਹ ਸੁੱਟੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru gobind singh ji ਨੂੰ ਆਪਣਾ ਭਰਾ ਮੰਨਦੀ ਸੀ ਬੀਬੀ ਭਿੱਖਾ। ਬੀਬੀ ਭਿੱਖਾ ਦੇ ਪਿਤਾ ਭਾਈ ਬੱਜਰ ਸਿੰਘ ਜੀ, ਜਿਨ੍ਹਾਂ ਨੇ guru gobind singh ji ਨੂੰ ਆਪ ਸ਼ਸਤਰ ਵਿੱਦਿਆ ਦਿੱਤੀ ਸੀ। bibi bhikha ji ਦੇ ਵੱਡੇ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜੰਗਾਂ ਵਿੱਚ ਸ਼ਹੀਦ ਹੋਏ ਸਨ। ਹੁਣ ਉਹ ਸਮਾਂ ਆਉਂਦਾ ਹੈ ਜਦ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਨ ਦੀਆਂ ਤਿਆਰੀਆਂ ਚੱਲਣ ਲੱਗਦੀਆਂ ਹਨ। ਭਾਈ ਚਤਰ ਸਿੰਘ ਗੁਰੂ ਸਾਹਿਬ ਨੂੰ ਇਹ ਖਬਰ ਦਿੰਦਾ ਹੈ ਕਿ ਮੁਗਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਨ ਲਈ ਆ ਰਹੇ ਨੇ। ਇਸ ਤੋਂ ਬਾਅਦ guru gobind singh ji ਨੇ ਇਹ ਐਲਾਨ ਕੀਤਾ ਕਿ ਜੋ ਅਨੰਦਪੁਰ ਸਾਹਿਬ ਵਿੱਚ ਪਰਿਵਾਰਾਂ ਵਾਲੇ ਸਿੱਖ ਹਨ, ਉਹ ਅਨੰਦਪੁਰ ਸ਼ਹਿਰ ਨੂੰ ਛੱਡ ਕੇ ਚਲੇ ਜਾਣ। ਇਸੇ ਹੀ ਤਰ੍ਹਾਂ ਹੋਇਆ, ਪਰਿਵਾਰਾਂ ਵਾਲੇ ਸਿੱਖ ਆਪਣੇ ਪਰਿਵਾਰਾਂ ਨਾਲ ਦੂਸਰੇ ਪਿੰਡਾਂ ਵਿੱਚ ਚਲੇ ਗਏ, ਪਰ guru gobind singh ji ਨੇ ਆਪਣਾ ਪਰਿਵਾਰ ਉੱਥੇ ਹੀ ਰੱਖਿਆ। ਉਹਨਾਂ ਦੇ ਮਾਤਾ ਜੀ, ਸੁਪਤਨੀ ਜੀ ਅਤੇ ਸਾਹਿਬਜ਼ਾਦੇ ਉੱਥੇ ਹੀ ਸਨ। ਫਿਰ guru gobind singh ji ਨੂੰ ਇੱਕ ਸਿੱਖ ਇਹ ਦੱਸਦਾ ਹੈ ਕਿ ਲਗਭਗ ਸਾਰੇ ਪਰਿਵਾਰ ਵਾਲੇ ਸਿੱਖ ਚਲੇ ਗਏ ਹਨ, ਪਰ ਇੱਕ ਪਰਿਵਾਰ ਇੱਥੋਂ ਜਾਣ ਦਾ ਨਾਮ ਨਹੀਂ ਲੈ ਰਿਹਾ। ਇਹ ਪਰਿਵਾਰ ਸੀ ਬੀਬੀ ਭਿੱਖਾ ਦਾ ਪਰਿਵਾਰ। ਫਿਰ guru gobind singh ji ਨੇ ਬੀਬੀ ਭਿੱਖਾ ਦੇ ਘਰ ਵਾਲੇ ਨੂੰ ਬੁਲਾਇਆ। ਫਿਰ ਉਹ ਜਵਾਬ ਦਿੰਦਾ ਹੈ ਕਿ ਅਸੀਂ ਤਾਂ ਇੱਥੋਂ ਚਲੇ ਜਾਂਦੇ, ਪਰ ਬੀਬੀ ਭਿੱਖਾ ਇੱਥੋਂ ਜਾਣ ਲਈ ਤਿਆਰ ਨਹੀਂ ਹਨ। ਫਿਰ ਗੁਰੂ ਜੀ ਨੇ bibi bhikha ji ਨੂੰ ਇਹ ਪੁੱਛਿਆ ਕਿ ਤੁਸੀਂ ਇਸ ਸ਼ਹਿਰ ਨੂੰ ਛੱਡ ਕੇ ਕਿਉਂ ਨਹੀਂ ਜਾਣਾ ਚਾਹੁੰਦੇ? ਫਿਰ bibi bhikha ji ਇਹ ਕਹਿੰਦੇ ਹਨ ਕਿ ਤੁਸੀਂ ਤਾਂ ਕਿਹਾ ਸੀ ਕਿ ਸਾਰੇ ਸਿੱਖ ਆਪਣੇ ਪਰਿਵਾਰ ਨਾਲ ਇੱਥੋਂ ਜਾਣ, ਪਰ ਮੇਰਾ ਤਾਂ ਪਰਿਵਾਰ ਤੁਸੀਂ ਹੀ ਹੋ, ਮੈਂ ਆਪਣੇ ਭਰਾ ਤੋਂ ਬਗੈਰ ਇੱਥੋਂ ਕਿਵੇਂ ਜਾ ਸਕਦੀ ਹਾਂ? ਫਿਰ guru gobind singh ji ਕਹਿੰਦੇ ਕਿ ਇਹ ਘੇਰਾ ਬਹੁਤ ਹੀ ਲੰਬਾ ਚੱਲੇਗਾ, ਇੱਥੇ ਨੁਕਸਾਨ ਵੀ ਬਹੁਤ ਹੋ ਸਕਦਾ ਹੈ। ਪਰ ਬੀਬੀ ਭਿੱਖਾ ਉੱਥੋਂ ਜਾਣ ਲਈ ਤਿਆਰ ਹੀ ਨਹੀਂ ਹੁੰਦੇ। ਫਿਰ 7 ਮਹੀਨੇ ਤੱਕ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਅਤੇ bibi bhikha ji ਵੀ 7 ਮਹੀਨੇ ਤੱਕ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਹੀ ਸਨ। ਕਿਲ੍ਹੇ ਅੰਦਰ ਹੌਲੀ-ਹੌਲੀ ਸਟੋਰ ਕੀਤਾ ਹੋਇਆ ਖਾਣਾ ਮੁੱਕਣ ਲੱਗਦਾ ਹੈ। ਮੁਗਲਾਂ ਨੇ ਕਿਲ੍ਹੇ ਅੰਦਰ ਜਾਂਦਾ ਹੋਇਆ ਪਾਣੀ ਵੀ ਬੰਦ ਕਰ ਦਿੱਤਾ ਸੀ। 10,000 ਸਿੱਖਾਂ ਵਿੱਚੋਂ ਕੇਵਲ 1000 ਕੀ ਸਿੱਖ ਰਹਿੰਦੇ ਹਨ ਆਖਰ ਵਿੱਚ। ਪਰ ਬਾਹਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਸਨ। ਤੇਜ਼ ਧੁੱਪ, ਮੀਂਹ ਤੇ ਕਈ ਬਿਮਾਰੀਆਂ ਦਾ ਸਾਹਮਣਾ ਕੀਤਾ ਸਿਪਾਹੀਆਂ ਨੇ। ਨਾ ਤਾਂ ਉਹ ਕਿਲ੍ਹੇ ਉੱਤੇ ਹਮਲਾ ਹੀ ਕਰ ਸਕਦੇ ਹਨ, ਕਿਉਂਕਿ ਸਿੱਖ ਭਾਵੇਂ ਗਿਣਤੀ 'ਚ ਘੱਟ ਸੀ, ਪਰ ਜਜ਼ਬਾ ਕਾਇਮ ਸੀ ਉਹਨਾਂ ਦਾ। ਉੱਤੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀ ਲੋਕੇਸ਼ਨ ਵੀ ਉਹਨਾਂ ਨੂੰ ਬਹੁਤ ਮਾਰ ਦਿੰਦੀ ਸੀ ਸਿਪਾਹੀਆਂ ਨੂੰ। ਮੁਗਲ ਥੱਕ ਹਾਰ ਕੇ 7 ਮਹੀਨੇ ਬਾਅਦ guru gobind singh ji ਅੱਗੇ ਝੂਠੀਆਂ ਸਹੁੰਆਂ ਖਾਂਦੇ ਹਨ ਕਿ ਸਾਡੀ ਫੌਜ ਤੁਹਾਨੂੰ ਹੱਥ ਤੱਕ ਨਹੀਂ ਲਗਾਵੇਗੀ, ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ, ਪਰ ਸਾਡੀ ਬਦਨਾਮੀ ਹੋ ਰਹੀ ਏ, ਇਹ ਕਿਲ੍ਹਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਫਿਰ ਸਿੱਖ ਸੰਗਤ ਦੀ ਪੁਕਾਰ ਉੱਤੇ guru gobind singh ji ਕਿਲ੍ਹਾ ਖਾਲੀ ਕਰ ਦਿੰਦੇ ਨੇ। ਇਸ ਸਮੇਂ ਵੀ bibi bhikha ji ਨਾਲ ਹੀ ਸਨ guru gobind singh ji ਦੇ।
ਫਿਰ ਪਹਾੜੀ ਰਾਜੇ ਅਤੇ ਔਰੰਗਜ਼ੇਬ ਨੇ ਆਪਣੇ ਵਾਅਦੇ ਤੋੜ ਦਿੱਤੇ ਅਤੇ guru gobind singh ji ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪਰ guru gobind singh ji ਤਾਂ ਪਹਿਲਾਂ ਹੀ ਜਾਣਦੇ ਸਨ ਕਿ ਇਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਏ। ਪਰ ਸਿੱਖਾਂ ਨੂੰ ਪਤਾ ਲੱਗਦਾ ਹੈ ਸਰਸਾ ਨਦੀ ਤੋਂ ਪਹਿਲਾਂ ਝੱਖੀਆਂ ਪਿੰਡ ਵਿੱਚ ਕਿ ਸਾਡਾ ਪਿੱਛਾ ਹੋ ਰਿਹਾ ਏ। ਫਿਰ 100 ਸਿੱਖ ਭਾਈ ਜੀਵਨ ਸਿੰਘ ਜੀ ਨਾਲ ਭੇਜੇ ਗਏ ਕਿ ਤੁਸੀਂ ਉਹਨਾਂ ਨੂੰ ਰੋਕੋ ਤੇ ਅਸੀਂ ਸਰਸਾ ਨਦੀ ਨੂੰ ਪਾਰ ਕਰਦੇ ਹਾਂ। ਇੰਨਾ ਹੀ 100 ਸਿੱਖਾਂ ਦੇ ਵਿੱਚ ਸੀ bibi bhikha ji, ਜਿਨ੍ਹਾਂ ਨੂੰ ਸ਼ਸਤਰ ਵਿੱਦਿਆ ਦਾ ਕਾਫੀ ਅਭਿਆਸ ਸੀ। ਸ਼ੇਰਨੀ bibi bhikha ji 100 ਸਿੱਖਾਂ ਨਾਲ ਮੁਗਲ ਫੌਜ ਨੂੰ ਕਾਫੀ ਮਾਰ ਪਾਉਂਦੀ ਏ। bibi bhikha ji ਬਹੁਤ ਦਲੇਰੀ ਅਤੇ ਹੌਸਲੇ ਨਾਲ ਜੰਗ ਲੜਦੇ ਸੀ ਅਤੇ ਇਦਾਂ ਹੀ ਉਹਨਾਂ ਨੇ ਕਿੰਨੇ ਹੀ ਮੁਗਲ ਉਹਨਾਂ ਨੇ ਮਾਰ ਮੁਕਾਏ। ਫਿਰ ਅਚਾਨਕ ਹੀ ਇੱਕ ਗੋਲੀ bibi bhikha ji ਦੇ ਮੱਥੇ ਵਿੱਚੋਂ ਲੰਘ ਜਾਂਦੀ ਹੈ। bibi bhikha ji ਘੋੜੇ ਤੋਂ ਥੱਲੇ ਡਿੱਗਦੇ ਹਨ ਅਤੇ ਸ਼ਹੀਦੀ ਪਾ ਜਾਂਦੇ ਨੇ। ਅਗਲੇ ਦਿਨ ਚਮਕੌਰ ਦੀ ਗੜੀ ਵਿੱਚ ਬੀਬੀ ਜੀ ਦੇ ਘਰ ਵਾਲੇ ਅਤੇ ਉਹਨਾਂ ਦੇ 2 ਪੁੱਤਰ ਵੀ ਸ਼ਹੀਦੀ ਪਾ ਜਾਂਦੇ ਹਨ। ਇਹਨਾਂ ਦੇ ਪਿਤਾ ਜੀ ਬੱਜਰ ਸਿੰਘ ਬਿਰਧ ਅਵਸਥਾ ਵਿੱਚ ਵੀ ਚੱਪੜਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਜੰਗ ਲੜਦੇ ਹੋਏ ਸ਼ਹੀਦੀ ਪਾ ਜਾਂਦੇ ਹਨ। ਤਿੰਨ ਪੁੱਤਰਾਂ ਵਿੱਚੋਂ ਬਾਅਦ ਵਿੱਚ ਇੱਕ ਪੁੱਤਰ ਜ਼ਕਰੀਆ ਖਾਨ ਦੇ ਵਿਰੁੱਧ ਜੰਗ ਲੜਦੇ ਹੋਏ ਸ਼ਹੀਦੀ ਪਾ ਗਿਆ। ਇਦਾਂ ਹੀ bibi bhikha ji ਦਾ ਸਾਰਾ ਪਰਿਵਾਰ ਅਕਾਲ ਪੁਰਖ ਦੀ ਗੋਦ ਜਾ ਬਿਰਾਜਦਾ ਹੈ। ਜਿੱਥੇ ਕਈ ਪਰਿਵਾਰ guru gobind singh ji ਨੂੰ ਆਪਣੇ ਕੋਲ ਵੀ ਨਹੀਂ ਰੱਖਣਾ ਚਾਹੁੰਦੇ, ਉੱਥੇ bibi bhikha ji ਦਾ ਪਰਿਵਾਰ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਦਾ।